ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਬਲੌਗ ਪੰਜਾਬੀ ਜੁੱਤੀਆਂ। ਅੱਜ ਆਪਾਂ ਕੀਤੀ ਪੰਜਾਬੀ ਜੁੱਤੀਆਂ ਦੀ ਸ਼ਾਪਿੰਗ, ਤੁਹਾਨੂੰ ਵੀ ਦਿਖਾਉਂਦੇ ਆਂਗੇ। ਇਹ ਸਾਰੀਆਂ ਜੁੱਤੀਆਂ ਜਿਹੜੀਆਂ ਲਾਈਆਂ ਹੋਈਆਂ ਨੇ ਡਿਸਪਲੇ ਤੇ, ਇਹ ਹੈਗੀਆਂ ਨੇ ਹੈਂਡ ਵਰਕ ਦੀਆਂ, ਜਿਹੜੀਆਂ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ 'ਚ ਚੱਲ ਰਹੀਆਂ ਨੇ। ਆਪਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ ਵੀ ਕਿੱਦਾਂ ਕਿੱਦਾਂ ਦੀਆਂ ਨੇ। ਸ਼ਾਪ ਦਾ ਆਪਾਂ ਐਡਰੈਸ ਜਿਹੜਾ ਮੂਹਰੇ ਮੈਂਸ਼ਨ ਕਰ ਦਿੱਤਾ ਗਾ। ਤੁਹਾਨੂੰ ਪਸੰਦ ਨੇ ਤਾਂ ਤੁਸੀਂ ਵੀ ਖਰੀਦ ਸਕਦੇ ਹੋਗੇ। ਬਹੁਤ ਜ਼ਿਆਦਾ ਵਧੀਆ ਜੁੱਤੀਆਂ ਲੱਗੀਆਂ। ਇੱਧਰ ਆਪਾਂ ਟਰਾਈ ਕਰਦੇ ਸੀਗੇ ਜਿਹੜੇ ਜਿਹੜੇ ਜੁੱਤੀਆਂ ਆਪਾਂ ਨੇ ਲੈਣੀਆਂ ਸੀਗੀਆਂ। ਇਹ ਜਿਹੜੀਆਂ ਜਿਵੇਂ ਹੁਣ ਇੱਕ ਤਾਂ ਗੋਲ ਸ਼ੇਪ 'ਤੇ ਚੱਲਦੀਆਂ ਨੇ, ਜਿਹੜੇ ਹੁਣ ਘੱਟ ਚੌੜੇ ਪੰਜੇ ਵਾਲੀਆਂ ਚੱਲਦੀਆਂ ਨੇ, ਇਹ ਵਾਲੀ ਉਹ ਜੁੱਤੀ ਸੀਗੀ ਜਿਹੜੀ ਆਪਾਂ ਟਰਾਈ ਕਰ ਰਹੇ ਸੀਗੇ। ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੀਆਂ ਜੁੱਤੀਆਂ ਸੀਗੀਆਂ। ਰੇਟ ਵੀ ਇਹਨਾਂ ਦਾ ਬਹੁਤ ਜ਼ਿਆਦਾ ਰੀਜ਼ਨੇਬਲ ਲੱਗਿਆ ਸਾਨੂੰ। ਵੈਸੇ ਬਾਜ਼ਾਰ 'ਚ ਮਲੇਰਕੋਟਲੇ ਸ਼ਹਿਰ 'ਚ ਸ਼ੋਪ ਤਾਂ ਬਹੁਤ ਨੇ ਜੁੱਤੀਆਂ ਦੇ, ਪਰ ਰੇਟ ਆ ਜਿਹੜਾ ਕਿਤੇ ਕਿਤੇ ਸੈੱਟ ਹੁੰਦਾ ਗਾ। ਜੁੱਤੀਆਂ ਵੀ ਜਿਹੜੀਆਂ ਸੀਗੀਆਂ ਨਾ ਪਿਓਰ ਲੈਦਰ 'ਚ ਹੀ ਸੀਗੀਆਂ, ਇੱਦਾਂ ਨਹੀਂ ਤੀ ਹੈਗੀਆਂ ਵੀ ਪੈਰਾਂ ਨੂੰ ਖਾਂਦੀਆਂ ਸੀਗੀਆਂ, ਬਿਲਕੁਲ ਸੋਫਟ ਸੀਗੀਆਂ ਅੰਦਰੋਂ। ਜਦੋਂ ਆਪਾਂ ਪਾਉਂਦੇ ਸੀਗੇ ਤਾਂ ਬਹੁਤ ਵਧੀਆ ਲੱਗਦਾ ਸੀਗਾ। ਇੱਧਰ ਇਹ ਭਾਣਜੀ ਸੀਗੀ ਸਾਡੀ ਜਿਹੜੀ ਜੁੱਤੀ ਟਰਾਈ ਕਰ ਰਹੀ ਸੀ ਬਲੈਕ ਕਲਰ ਦੀ। ਇਹ ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਜੁੱਤੀ 'ਤੇ ਇਹਦੇ 'ਤੇ। ਇਹਨੂੰ ਬਲੈਕ ਹੀ ਪਸੰਦ ਆ ਰਹੀ ਸੀ, ਵਾਰ-ਵਾਰ ਕਹਿੰਦੀ ਸੀ ਵੀ ਮੈਂ ਬਲੈਕ ਹੀ ਲੈਣੀ ਹੈਗੀ। ਸੋ ਇਹਨੇ ਫਿਰ ਬਲੈਕ ਹੀ ਲੈਤੀ ਜੁੱਤੀ। ਬਹੁਤ ਜ਼ਿਆਦਾ ਵਧੀਆ ਸੀਗੀ, ਪੂਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਸੀਗਾ ਜੁੱਤੀ 'ਤੇ। ਦਿਖਾਉਂਦੇ ਆਪਾਂ ਤੁਹਾਨੂੰ ਇਹਦੇ ਨਾਲ ਦੀਆਂ ਜੁੱਤੀਆਂ ਹੈਂਡ ਵਰਕ ਦੀਆਂ, ਡਿਸਪਲੇ 'ਤੇ ਲਾਈਆਂ ਹੋਈਆਂ ਨੇ ਇਹਨਾਂ ਦੀਆਂ ਸਾਰੀਆਂ। ਦੇਖ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਹੈਂਡ ਵਰਕ ਦਾ, ਜਰੀ ਦਾ, ਦਬਕੇ ਦਾ ਵੀ ਕੰਮ ਕੀਤਾ ਹੋਇਆ ਸੀਗਾ। ਕੰਮ ਦੇ ਰਿਗਾਰਡਿੰਗ ਰੇਟ ਆ ਜਿਹੜਾ ਇਹਨਾਂ ਦਾ ਬਹੁਤ ਜ਼ਿਆਦਾ ਰੀਜ਼ਨੇਬਲ ਲੱਗਿਆ ਰੱਖਿਆ ਹੋਇਆ ਸੀਗਾ। ਰੇਟ ਆਪਾਂ ਨੂੰ ਇਹਨਾਂ ਦਾ ਬਹੁਤ ਜ਼ਿਆਦਾ ਵਧੀਆ ਲੱਗਿਆ। ਦੇਖ ਸਕਦੇ ਹੋ ਤੁਸੀਂ, ਆ ਸਾਰੀ ਮੋਤੀਆਂ ਦਾ ਵਰਕ ਕੀਤਾ ਹੋਇਆ ਇਹਨਾਂ 'ਤੇ ਜੁੱਤੀਆਂ 'ਤੇ। ਇਹ ਗੋਲਡਨ ਟੱਚ 'ਤੇ ਆ ਗਈਆਂ, ਜਿਵੇਂ ਆਪਾਂ ਹਰ ਸੂਟ ਨਾਲ ਵੀਅਰ ਕਰ ਸਕਦੇ ਹਾਂ। ਫਾਈਨਲੀ ਅਸੀਂ ਆਹ ਬਲੈਕ ਜੁੱਤੀ ਲੈ ਲਿੱਤੀ ਸੀ, ਫਿਰ ਸਾਨੂੰ ਇਹ ਪਸੰਦ ਆਈ ਬਹੁਤ ਜ਼ਿਆਦਾ, ਕਿਉਂਕਿ ਇਹ ਆਪਾਂ ਹਰ ਇੱਕ ਸੂਟ ਨਾਲ ਵੀਅਰ ਕਰ ਸਕਦੇ ਹਾਂ, ਬਲੈਕ ਨਾਲ ਵੀ ਪਾ ਸਕਦੇ ਹਾਂ, ਦੂਜਿਆਂ ਨਾਲ ਵੀ। ਇੱਧਰ ਜਿਹੜੀਆਂ ਜੁੱਤੀਆਂ ਲਾਈਆਂ ਹੋਈਆਂ ਸੀ, ਇਹ ਸਾਰੀਆਂ ਸੀਗੀਆਂ ਪਿਓਰ ਲੈਦਰ ਦੀਆਂ, ਵਿਦਆਊਟ ਵਰਕ ਤੋਂ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਹੈਂਡ ਵਰਕ ਨਹੀਂ ਕੀਤਾ ਹੋਇਆ। ਸਿੰਪਲ ਸੋਬਰ ਜਿਹੀਆਂ ਜਿਹੜੇ ਪਸੰਦ ਕਰਦੀਆਂ ਨੇ ਭੈਣਾਂ, ਉਹਨਾਂ ਲਈ। ਇੱਧਰ ਆ ਗਈਆਂ ਸੀਗੀਆਂ ਰਕਾਬੀ ਟਾਈਪ ਜੁੱਤੀ। ਫਾਈਨਲੀ ਆਪਾਂ ਨੇ ਆਹ ਜੁੱਤੀਆਂ ਸਾਰੀਆਂ ਕਢਾ ਲੈਤੀਆਂ ਸੀਗੀਆਂ ਜਿਹੜੀਆਂ ਆਪਾਂ ਨੇ ਲਈਆਂ ਨੇ। ਦੇਖ ਸਕਦੇ ਹੋਗੇ ਤੁਸੀਂ, ਕਈ ਜੋੜੇ ਆਪਾਂ ਨੇ ਜੁੱਤੀਆਂ ਦੇ ਲੈਤੇ ਸੀ। ਇੱਧਰ ਦੀਦੀ ਪਸੰਦ ਕਰ ਰਹੇ ਸੀ ਇਹ ਜੁੱਤੀਆਂ ਪਾ ਕੇ। ਇਹਨਾਂ ਨੇ ਲੈਤੀ ਆ ਗੋਲਡਨ ਕਲਰ ਦੀ। ਇਹਦੇ ਵੀ ਜੁੱਤੀ ਤੇ ਵਰਕ ਸੀਗਾ ਉੱਤੇ ਮੋਤੀਆਂ ਦਾ ਕੀਤਾ ਹੋਇਆ, ਜਿਹੜੀ ਇਹ ਜੁੱਤੀ ਲੈਤੀ ਆਪਾਂ ਨੇ। ਇੱਧਰ ਇੱਕ ਆਪਾਂ ਨੇ ਲੈਤੀ ਆਹ ਵਾਲੀ ਗ੍ਰੇ ਕਲਰ ਦੀ ਜੁੱਤੀ, ਬਹੁਤ ਜ਼ਿਆਦਾ ਵਧੀਆ ਲੱਗੀ ਸਾਨੂੰ। ਇੱਕ ਆਪਾਂ ਨੇ ਇਹ ਵੀ ਬਾਈ ਕੀਤੀ ਹੈਗੀ। ਕਈ ਜੋੜੇ ਆਪਾਂ ਨੇ ਜੁੱਤੀਆਂ ਦੇ ਲੈਤੇ ਨੇ। ਮੈਂ ਆਪਣੇ ਲਈ ਲੈਤੀ ਆ ਬਲੈਕ ਕਲਰ ਦੀ ਜੁੱਤੀ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦੀ ਲੈਤੀ ਆ।
ਦੋ ਜੁੱਤੀਆਂ ਆਪਾਂ ਜਿਹੜੇ ਜੋੜੇ ਲੈਤੇ ਨੇ, ਵਰਕ ਵਾਲੀਆਂ ਦੇ ਲੈਤੇ ਨੇ। ਫਾਈਨਲੀ ਜਿਹੜੀ ਆਪਾਂ ਜੁੱਤੀਆਂ ਲੈਤੀਆਂ ਨੇ, ਸਾਰੀਆਂ ਤੁਹਾਨੂੰ ਦਿਖਾ ਦਿੱਤੀਆਂ ਨੇ। ਮੈਂ ਆਪਣੇ ਲਈ ਲੈਤੀ ਆਹ ਵਾਲੀ ਬਲੈਕ ਜੁੱਤੀ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸ਼ਾਪ ਦਾ ਜਿਹੜਾ ਐਡਰੈਸ ਆਪਾਂ ਮੈਂਸ਼ਨ ਕਰ ਦਿੱਤਾ, ਤੁਸੀਂ ਵੀ ਵਿਜ਼ਿਟ ਕਰ ਸਕਦੇ ਹੋ।